ਸਰਦੇ ਪਿੰਡ ਗਿਲਵਾਲੀ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਨਵ ਵਿਆਹ ਜੋੜਾ ਆਪਣੇ ਕਮਰੇ ਦੇ ਵਿੱਚ ਸੁੱਤਾ ਪਿਆ ਤਾਂ ਅਚਾਨਕ ਉਸੇ ਕਮਰੇ ਦੇ ਵਿੱਚ ਚੋਰ ਦਾਖਲ ਹੋ ਗਿਆ ਅਤੇ ਸੋਨੇ ਦੇ ਗਹਿਣੇ ਤੇ ਨਗਦੀ ਲੁੱਟ ਕੇ ਫਰਾਰ ਹੋ ਗਿਆ ਤਸਵੀਰਾਂ ਬਾਹਰ ਲੱਗੇ ਕੈਮਰੇ ਚ ਕੈਦ ਹੋਈਆਂ ਨੇ ਗੁਰਪ੍ਰੀਤ कौर ਕੀ ਗੱਲ ਬਾਤ ਹੈ ਤੁਹਾਡੇ ਘਰ ਵਿੱਚ ਉਸ ਸਮੇਂ ਤੁਸੀਂ ਕਿੱਥੇ ਸੀ ਤੇ ਕੀ ਕੀ ਚੱਲ ਰਿਹਾ ਸੀ ਚੋਰੀ ਮੀਨਿੰਗ ਹਾਰ ਜਾਨੀ ਮੁੰਦਰੀ ਸੀ ਇੱਕ ਕੈਸ਼ ਵੀ ਸੀਗਾ ਉਹ ਪਹੁੰਚ ਗਿਆ ਸਾਰੇ ਦੇ ਹਾਂਜੀ ਤੁਸੀਂ ਕਿਤੇ ਤੁਹਾਨੂੰ ਵੀ ਪਤਾ ਲੱਗਿਆ ਪਤਾ ਹੀ ਨਹੀਂ ਲੱਗਾ ਜੀ ਅਪਣ ਨੂੰ ਬਿਲਕੁਲ ਵੀ ਆਵਾਜ਼ ਵਗੈਰਾ ਆਈ ਨਹੀਂ ਆਪਾਂ ਦੂਜੇ ਕਮਰੇ 'ਚ ਸੀਗੇ ਹਾਂਜੀ ਕਿਸੇ ਦੇ ਕੋਈ ਸ਼ੱਕ ਲੱਗਦਾ ਤੁਹਾਨੂੰ ਸ਼ੱਕ ਤੇ ਨਹੀਂ ਜੇ ਫਿਲਹਾਲ ਕਿਥੇ ਦੇ ਜਿਹੜੀ ਸੀਸੀਟੀਵੀ ਤੁਸੀਂ ਕਰਾਈਏ ਤੇ ਵਿੱਚ ਕਿੰਨੇ ਨੌਜਵਾਨ ਸੀ ਜਿਹੜਾ ਉਹ ਚੋਰ ਸੀ ਕਿੰਨੇ ਜਣੇ ਸੀ 21 ਸੀਗਾ ਕਿਹੜਾ ਚੋਰ ਆ ਤੁਹਾਡੇ ਘਰ ਕਿੱਦਾਂ ਐਂਟਰ ਹੋਇਆ ਕਿਵੇਂ ਲੱਗਦਾ ਤੁਸੀ ਕਿਵੇਂ ਲੱਗਦਾ ਸ਼ੱਕ ਕਿਵੇਂ ਲੱਗਦਾ ਉਮਨਿੰਗ ਕੋਠਿਆਂ ਦੇ ਉੱਪਰ ਦੀੋਂ ਹੀ ਆਇਆ ਵਾ ਸਿੱਧਾ ਨਹੀਂ ਬਣੀ ਇਦਾਂ ਕੰਦ ਟੱਪੀ ਕਿਹੜਾ ਦਰਵਾਜ਼ਾ ਟੁੱਟਿਆ ਹੋਇਆ ਇਹਨਾਂ ਨੇ ਐਂਟਰੀ ਕੀਤੀ ਦਰਵਾਜ਼ਾ ਉਹ ਉੱਧ ਚਾਲੀ ਵਾਲਾ ਜੀ ਸਰ ਕੀ ਨਾਮ ਤੁਹਾਡਾ ਕੀ ਗੱਲਬਾਤ ਹੋਈ ਤੁਹਾਡੇ ਨਾਲ ਸਰ ਮੇਰਾ ਨਾਮ ਅਮਰਜੀਤ ਪਾਲ ਸਿੰਘ ਹੈ ਤੇ ਸਰ ਅਸੀਂ ਗਏ ਆ ਮੈਂ ਤੇ ਹਸਬੰਦ ਤੇ ਮੇਰੀ ਵਾਈਫ ਤੇ ਕੱਲ ਰਾਤ ਤਕਰੀਬਨ 1:00 ਵਜੇ ਦਾ ਟਾਈਮ ਸੀ ਅਸੀਂ 1:00 ਵਜੇ ਨਾਲ ਵਾਪਸ ਆ ਗਏ ਤੇ ਅਸੀਂ 1:30-2:00 ਵਜੇ ਨਾਲ ਜੀ ਸੁੱਤੇ ਆ ਤੇ ਅਸੀਂ ਸੌਂਦੇ ਆ ਸਾਰੀ ਖੜਕੇ ਦੀ ਥੋੜੀ ਜੀ ਆਵਾਜ਼ ਆਈ ਹੈ ਹਲਕੀ ਜੀ ਪਰ ਅਸੀਂ ਨੋਟਿਸ ਨਹੀਂ ਕੀਤਾ ਇਸ ਗੱਲ ਨੂੰ ਤੇ ਉਹਨਾਂ ਸਵੇਰੇ ਜਦੋਂ ਉੱਠ ਕੇ ਦੇਖਿਆ ਸਾਡੇ ਘਰੇ ਕੋਈ ਵੀ ਸਾਡਾ ਕੋਈ ਸਮਾਨ ਨਹੀਂ ਰਿਹਾ ਕੋਈ 골ਡ ਵਗੈਰਾ ਕੋਈ ਜੁਐਲਰੀ ਵਗੈਰਾ ਨਹੀਂ ਸਾਡੇ ਘਰੇ ਰਹੀ ਕੋਈ ਸਾਡਾ ਕੈਸ਼ ਨਹੀਂ ਰਿਹਾ ਤੁਸੀਂ ਫਿਰ ਪੁਲਿਸ ਕੰਪਲੇਟ ਲਖਾਈ ਆ ਤਦ ਪਰ ਹਲੇ ਤੱਕ ਕੁਝ ਪਤਾ ਨਹੀਂ ਜੇ ਲੱਗਾ ਘਰ ਚ ਕੌਣ ਕੋਰਨਾ ਤੁਹਾਡੇ ਸਾਡੇ ਘਰ ਚ ਮੈਂ ਮੇਰੀ ਮੰਮੀ ਡੈਡੀ ਤੇ ਮੇਰੀ ਵਾਈਫ ਜੇ ਮੰਮੀ ਪਪਾ ਘਰ ਚ ਨਹੀਂ ਸੋਤੇ ਨਹੀਂ ਉਸ ਟਾਈਮ ਕਰ ਨਹੀਂ ਜੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਸੀਸੀਟੀਵੀ ਤੁਸੀਂ ਤੁਹਾਡੇ ਵੱਲੋਂ ਗਲਤੀ ਕੋਈ ਸੀਸੀਟੀਵੀ ਚ ਸਰ ਬੰਦਾ ਇਹਦੇ ਪਛਤਾਨ ਨਹੀਂ ਆਉਂਦੀ ਕੋਈ ਵੀ ਸੀਸੀਟੀਵੀ ਆਇਆ ਵਾ ਬੰਦਾ ਇੱਕ ਆਇਆ ਵਾ ਪਰ ਉਹਦੇ ਚ ਹਾਂਜੀ ਕੀਤੀ ਜੇ ਕੀ ਕਹਿੰਦੇ ਪुलिस ਵਾਲੇ ਆਂਦੇ ਵੀ ਲੱਭ ਲੈਣੇ ਆ। ਨਹੀਂ ਦੋਵੇਂ ਜਾਣੇ ਬੜੀ ਸ਼ੱਕ ਲੱਗਦਾ। ਸ਼ੱਕ ਤਿੰਨੀ ਜਗੇ ਇਸ ਤਰ੍ਹਾਂ ਕਿਸੇ ਦੇ ਕਰ ਸਕਦੇ। ਕਿੰਨਾ ਕ ਸਾਮਾਨ ਸੀ ਘਰ ਦੇ ਵਿੱਚ? ਸਾਮਾਨ ਦੇ ਵਿੱਚ ਕਾਫੀ ਘਰ ਤੇ ਵਿੱਚ ਕਾਫੀ ਸਾਮਾਨ ਸੀ। ਇੱਕ ਮੇਰੇ ਚਾਂਸ ਸੀ, ਦੋ ਚਾਰ ਮੇਰੀ ਮੰਦਰੀਆਂ ਸੀ। ਤੇ ਇੱਕ ਮੇਰੀ ਘਰ ਦੀ ਦਾ ਸੈਟਿੰਗ। ਇੱਕ ਮੇਰਾ ਫੋਨ ਵੀ ਲੱਗੇ ਜੇ। ਕੈਸ਼, ਕੈਸ਼ ਵੀ ਗਿਆ। ਹਾਂਜੀ ਕੈਸ਼ ਵੀ ਜੇ। ਕਿੰਨਾ? 30-40 ਹਜ਼ਾਰ ਰੁਪਏ ਕੈਸ਼ ਸੀ। ਕਰਦੇ ਵੀ ਤੁਹਾਨੂੰ ਕਿ ਕਿਵੇਂ ਸਵੇਰੇ ਉੱਠ ਕੇ ਵੇਖਿਆ ਕੀ ਟੁੱਟਿਆ ਸੀ ਜਿਹਨਾਂ ਉਹਨਾਂ ਨੇ ਚੋਰ ਨੇ ਐਂਟਰੀ ਅੰਦਰ ਸਰ ਉਹਨਾਂ ਸਾਡੇ ਗੇਟ ਅਹੀਆਂ ਦਾ ਜਾਲੀ ਵਾਲਾ ਉਹਦੀ ਜਾਲੀ ਪਾੜ ਕੇ ਉਹਨਾਂ ਨੇ ਵਿੱਚੋਂ ਹੱਥ ਪਾ ਕੇ ਫਿਰ ਕੁੰਡੀ ਖੋਲੀ ਸੀ ਕਰਦੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਂ ਅਹੀਂ ਪ੍ਰਸ਼ਾਸਨ ਤੋਂ ਅਸੀਂ ਮੈਂ ਇਹੀ ਮੰਗ ਕਰਦੇ ਆਂ ਵੀ ਸਾਡਾ ਜਲਦ ਤੋਂ ਜਲਦ ਸਾਡਾ ਚੋਰ ਫੜਿਆ ਜਾਵੇ ਉਸ ਨੂੰ ਓਕੇ ਹਾਂ ਜੀ ਸਰ ਇੱਕ ਬਲਵਾਲੀ ਪਿੰਡ ਦੇ ਘਰ ਵਿੱਚ ਚੋਰੀ ਹੋਈ ਏ ਤੇ ਕੀ ਤਰੀਕਾ ਸੀ ਜੀ 19 ਤਰੀਕ ਨੂੰ ਸਾਨੀ ਅਮ 12ਵੇਂ ਮਹੀਨੇ ਨੂੰ 19 ਤਰੀਕ ਨੂੰ ਪਰਸੋਂ ਇਹਨਾਂ ਦੀ ਦਰਖਾਸਤ ਆਈ ਸੀ ਸਾਢੇ 11 ਵਜੇ ਸਾਢੇ 11:00 ਦਰਖਾਸਤ ਮੌਕੇ 'ਮ ਵੇਖਿਆ ਜਾ ਕੇ ਵੇਖਿਆ ਤੇ ਇੱਕ ਘਰ ਆ ਚਾਰ ਬਨੇਓ ਘੇਰਿਆ ਸਾਰੇ ਬਨੇਓ ਤੇ ਦੋ ਕਮਰੇ ਆ ਇੱਕ ਰਸੋਈ ਤੇ ਇੱਕ ਸਾਈਡ ਤੇ ਇਹ ਮੁੰਡਾ ਜਿਹੜਾ ਮੁੰਡਾ ਅਮਰਤਪਾਲਾ ਮੁੰਡਾ ਜਿਹਦੀ ਘਰ ਦੀ ਤੇ ਨਵਾਂ ਵਿਆਹ ਆ ਇਹ ਸੁੱਤੇ ਹੀ ਤੇ ਨਾਲ ਦਾ ਕਮਰਾ ਇਸ ਬੈੱਡ ਇਹਨਾਂ ਦੇ ਟੱਟੇ ਆ ਨਵੇਂ ਉੱਧਰ ਨਹੀਂ ਸੁੱਤੇ ਦੂਜੇ ਪਨੇ ਸੁੱਤੇ ਆ ਤੇ ਮਾਤਾ ਇਹਨਾਂ ਦੀ ਗਈ ਸੀ ਭੈਣ ਕੋਈ ਬਿਮਾਰ ਆ ਤਾਂ ਉੱਥੇ ਗਈ ਤੇ ਆਲ ਕੇ ਲਿਖਾਇਆ ਕਿ ਮੇਰਾ ਕੁਝ ਰੁਪਏ ਤੇ ਕੋਈ ਮੁੰਦਰੀਆਂ ਦੋ ਆ ਉਹ ਕੋਈ ਨਾਮ ਨੂੰ ਮਜ਼ਾ ਵਾਕੀ ਲੈ ਗਿਆ ਜਿੰਦਾ ਜਿਹੜਾ ਉਹ ਸਾਰੇ ਜਿਹੜੀ ਗਰੇਲਿਆ ਉਹ ਟੁੱਟੇ ਸੀ ਥੋੜੀ ਆ ਕੀਤਾ ਇਹਨਾਂ ਦੇ ਹੁਣ ਜਿਹੜਾ ਦਾ ਮੋਬਾਈਲ ਉਹ ਵੀ ਚੋਰੀ ਹੋਇਆ ਉਹ ਵੈਰ ਉਹ ਚੱਲਦਾ ਸੀ ਉਹ ਹੀ ਲੋਕੇਸ਼ਨ ਤੇ ਲਾਇਆ ਲੋਕੇਸ਼ਨ ਤੇ ਜਦੋਂ ਕੋਡ ਆ ਗਈ ਸਾਨੂੰ ਸਾਈਬਰ ਕ੍ਰਾਈਮ ਵੱਲੋਂ ਫੇਰ ਜੋ ਕਾਰੋਇ ਅਬਰੋਚ ਲੰਦੀ ਜੀ ਲੋਕਾਂ ਨੂੰ ਅਬਰੋਚ ਕਰਕੇ ਮੁੜ ਕੇ ਪਰਚਾ ਦਵਾਂਗੇ ਫੇਰ ਜਿਹੜਾ ਦੋਸ਼ੀ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਹੰਦੂ ਤਰ। ਅਮਲਾ ਅੰਮ੍ਰਿਤਸਰ ਦਿਹਾਤੀ ਪੁਰਜੇ ਥਾਣਾ ਚਾਟੀ ਵਿਡੰਦੀਰ ਆਉਂਦੇ ਪਿੰਡ ਗਿਲਵਾਲੀ ਦਾ ਜਿੱਥੇ ਇੱਕ ਨਵ ਵਿਆਹ ਜੋੜਾ ਆਪਣੇ ਕਮਰੇ ਦੇ ਵਿੱਚ ਸੁੱਤਾ ਪਿਆ ਸੀ ਤਾਂ ਚੋਰ ਕਮਰੇ ਚ ਦਾਖਲ ਹੋ ਕੇ ਉਹਨਾਂ ਦੇ ਸੋਨੇ ਦੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਿਆ ਤੇ ਪੀੜਤ ਪਰਿਵਾਰ ਵੱਲੋਂ ਇਨਸਾਫ ਮੰਗਿਆ ਚਾਰ।